ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਇਹ ਛੋਟੀ ਬੈਂਗਣੀ ਜਿਹੜੀ ਅਸੀਂ ਤਾਂ ਇਹਨੂੰ ਚੂਚੂ ਵੀ ਬੋਲਦੇ ਹਾਂ, ਇਹ ਭਰ ਕੇ ਬਣਾਉਣੀ ਆ ਤੇ ਇਹਦੇ ਬਾਰੇ ਮੈਂ ਤੁਹਾਨੂੰ ਦੱਸਦੀ ਕਿ ਅਸੀਂ ਕਿਹੜੇ ਤਰੀਕੇ ਨਾਲ ਬਣਾਈ ਦੀ ਹੈ ਨਾ। ਇਹ ਆਪਾਂ ਧੋ ਕੇ ਰੱਖੇ ਹੋਏ ਆ ਤੇ ਇੱਧਰ ਆਪਾਂ ਜਿਹੜਾ ਮਸਾਲਾ ਕੁੱਟ ਕੇ ਦੌਰੀ ਡੰਡੇ ਤੇ ਫਿਰ ਆਪਾਂ ਇਹਨੂੰ ਬਣਾਵਾਂਗੇ ਭਰ ਕੇ, ਹੈ ਨਾ। ਇੱਧਰ ਆਪਾਂ ਦੋ ਪਿਆਜ਼ ਲਏ ਹੋਏ ਆ ਗੰਢੇ, ਇਹ ਥੋੜ੍ਹਾ ਜਿਹਾ ਆਪਾਂ ਦੂਸਰਾ ਅਦਰਕ ਲਿਆ ਹੋਇਆ ਵਾ, ਇੱਧਰ ਆਪਾਂ ਲਸਣ ਲਿਆ ਹੋਇਆ ਤੇ ਤਿੰਨ ਕੁ ਆਪਾਂ ਹਰੀਆਂ ਮਿਰਚਾਂ ਲਈਆਂ ਹੋਈਆਂ, ਕੁਛ ਆਪਾਂ ਲਾਲ ਮਿਰਚ ਪਾ ਲਵਾਂਗੇ। ਤੇ ਹੁਣ ਆਪਾਂ ਪਹਿਲਾਂ ਸਭ ਜਿਹੜੀਆਂ ਚੀਜ਼ਾਂ ਕੱਟ ਕੇ ਰੱਖ ਲਈਆਂ ਸੀਗੀਆਂ, ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੌਰੀ 'ਚ ਪਾ ਕੇ ਤੇ ਡੰਡੇ ਨਾਲ ਕੁੱਟ ਲਵਾਂਗੇ। ਬਾਕੀ ਮਸਾਲੇ ਆਪਾਂ ਬਾਅਦ 'ਚੋਂ ਐਡ ਕਰਾਂਗੇ। ਲਓ ਜੀ, ਇੱਧਰ ਆਪਾਂ ਛੋਟੀ ਜਿਹੀ ਕੜਾਹੀ ਲੈ ਕੇ ਥੋੜ੍ਹਾ ਜਿਹਾ ਤੇਲ ਪਾਇਆ ਵਾ, ਮੈਨੂੰ ਲੱਗਦਾ ਘੱਟ ਆ, ਥੋੜ੍ਹਾ ਹੋਰ ਪਾਵਾਂਗੇ। ਇਹ ਆਪਾਂ ਗਰਮ ਹੋਣ ਲਈ ਦਿੱਤਾ ਵਾ ਰੱਖ। ਤੇ ਇੱਧਰ ਆਪਣੀਆਂ ਸਾਰੀਆਂ ਚੀਜ਼ਾਂ ਦੌਰੀ 'ਚ ਪਾ ਲਈਆਂ ਨੇ ਤੇ ਥੋੜ੍ਹਾ ਜਿਹਾ ਆਪਾਂ ਨਮਕ ਪਾ ਲਵਾਂਗੇ ਤੇ ਫਿਰ ਇਹ ਆਸਾਨੀ ਨਾਲ ਜਿਹੜਾ ਕੁੱਟਿਆ ਜਾਊਗਾ ਤੇ ਤਦ ਤੱਕ ਆਪਣਾ ਤੇਲ ਗਰਮ ਹੋ ਜਾਏਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਇਹ ਆਪਣੇ ਬਰੀਕ ਹੋ ਚੁੱਕੇ ਆ। ਕੁਛ ਆਪਾਂ ਪਾਈਆਂ ਹੋਈਆਂ ਹਰੀਆਂ ਮਿਰਚਾਂ, ਥੋੜ੍ਹੀਆਂ ਜਿਹੀਆਂ ਲਾਲ ਪਾਵਾਂਗੇ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਵਿੱਚ ਹਲਦੀ। ਇਹ ਹੋ ਗਈ ਆਪਣੀ ਹਲਦੀ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਵਿੱਚ ਅਜਵਾਇਣ। ਥੋੜ੍ਹਾ ਜਿਹਾ ਆਪਾਂ ਨਮਕ ਪਾਇਆ ਹੋਇਆ ਵਾ ਤੇ ਥੋੜ੍ਹਾ ਹੋਰ ਪਾਵਾਂਗੇ। ਤੇ ਹੁਣ ਇਹਨੂੰ ਆਪਾਂ ਫਿਰ ਤੋਂ ਇੱਕ ਵਾਰ ਇਸ ਤਰੀਕੇ ਨਾਲ ਜਿਹੜਾ ਮਿਕਸ ਕਰ ਲਾਂਗੇ। ਤੇ ਇੱਧਰ ਆਪਣਾ ਜਿਹੜਾ ਤੇਲ ਉਹ ਵੀ ਗਰਮ ਹੋ ਚੁੱਕਿਆ ਵਾ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਚੀਰੇ ਪਾ ਕੇ ਤੇ ਭਰ ਕੇ ਵਿੱਚ ਰੱਖਾਂਗੇ ਤੇਲ ਦੇ। ਲਓ ਜੀ, ਚੀਰੇ ਆਪਾਂ ਲਏ ਸੀ ਪਾ ਤੇ ਹੁਣ ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਭਰਾਂਗੇ ਮਸਾਲਾ। ਤੇ ਇੱਧਰ ਆਪਣਾ ਤੇਲ ਜਿਹੜਾ ਪੂਰਾ ਗਰਮ ਆ, ਇਹ ਮੈਂ ਥੱਲੇ ਰੱਖਿਆ ਹੋਇਆ। ਜੇਕਰ ਤੁਸੀਂ ਚਾਹੋ ਤੇ ਇਹ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਵੇਸਣ ਵੀ ਪਾ ਸਕਦੇ ਹੋ। ਵੇਸਣ ਨਾਲ ਹੋਰ ਵੀ ਕੁਰਕੁਰੇ ਬਣ ਜਾਂਦੇ ਆ।
ਲਓ ਜੀ, ਇੱਕ ਵਾਰ ਇਹਨਾਂ ਨੂੰ ਆਪਾਂ ਚੈੱਕ ਕਰਕੇ ਦੇਖਦੇ ਹਾਂ। ਆਪਾਂ ਪਾਸਾ ਇਹਨਾਂ ਦਾ ਪਲਟ ਦਿੱਤਾ ਸੀਗਾ ਤੇ ਚਮਚ ਆਪਣਾ ਪੂਰਾ ਵਿੱਚ ਖੁੱਭ ਰਿਹਾ ਵਾ ਤੇ ਇਹ ਬਣ ਚੁੱਕੇ ਨੇ ਤੇ ਇਹਨਾਂ ਨੂੰ ਆਪਾਂ ਕੱਢ ਕੇ ਤੇ ਦੂਸਰੇ ਪਾ ਦੇਵਾਂਗੇ। ਇੱਧਰ ਆਪਾਂ ਛੋਟੀ ਦਾਲ ਬਣਾਈ ਹੋਈ ਸੀ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਕੇ ਤੇ ਦੂਸਰੇ ਭਰ ਕੇ ਰੱਖੇ ਹੋਏ ਆ ਤੇ ਇਹਨਾਂ ਨੂੰ ਆਪਾਂ ਵਿੱਚ ਪਾ ਦੇਵਾਂਗੇ। ਹਾਂਜੀ, ਇਹ ਆਪਾਂ ਕੱਢ ਲਵਾਂਗੇ ਤੇ ਇਹ ਆਪਾਂ ਜਿਹੜੇ ਭਰੇ ਹੋਏ ਇਹ ਵਿੱਚ ਪਾ ਦੇਵਾਂਗੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਵੀ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।